ਲੋ ਜੀ, Rozana news point ਦੀ ਟੀਮ ਅੱਜ ਚੰਡੀਗੜ੍ਹ ਪਟਿਆਲਾ ਰੋਡ ਤੇ ਫਲਾਈਓਵਰ ਤੇ ਖੜੀ ਆ, ਜੋ ਕਿ ਸਾਡੇ ਬਿਲਕੁਲ ਬੈਕ ਸਾਈਡ ਤੇ ਗੁਰਦੁਆਰਾ ਅਕਾਲਗੜ੍ਹ ਸਾਹਿਬ ਯਾਦਗਾਰ ਬਾਬਾ ਬੰਦਾ ਸਿੰਘ ਬਹਾਦਰ ਹੈ। ਆਓ ਮੈਂ ਆਪਣੇ ਕੈਮਰਾਮੈਨ ਨੂੰ ਕਹਿਣਾ ਗੁਰਦੁਆਰੇ ਦੇ ਦਰਸ਼ਨ ਕਰਾਓ। ਅੱਜ ਖਾਲਸੇ ਦੇ ਜਨਮ ਦਿਹਾੜੇ ਤੇ, ਵਿਸਾਖੀ ਦੇ ਸ਼ੁਭ ਦਿਹਾੜੇ ਤੇ ਇਸ ਗੁਰਦੁਆਰੇ ਦੇ ਵਿੱਚ ਬਹੁਤ ਵਧੀਆ ਰੌਣਕਾਂ ਵੇਖਣ ਨੂੰ ਮਿਲੀਆਂ। ਇਹ ਗੁਰਦੁਆਰਾ ਬਹੁਤ ਹੀ ਇਤਿਹਾਸਕ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਯਾਦ ਵਿੱਚ ਬਣਾਇਆ ਜਾ ਰਿਹਾ ਹੈ। ਇਹ ਗੁਰਦੁਆਰਾ ਬਾਬਾ ਨਰਿੰਦਰ ਸਿੰਘ, ਬਾਬਾ ਬਲਵਿੰਦਰ ਸਿੰਘ ਜੀ ਹਜੂਰ ਸਾਹਿਬ ਵਾਲੇ ਕਾਰ ਸੇਵਾ ਵਾਲਿਆਂ ਦੀ ਦੇਖ ਰੇਖ ਵਿੱਚ ਤਿਆਰ ਹੋ ਰਿਹਾ। ਇਹਦੇ ਮੁੱਖ ਸੇਵਾਦਾਰ ਜਿਨ੍ਹਾਂ ਦੀ ਡਿਊਟੀ ਇੱਥੇ ਬਨੂੜ ਇਸ ਗੁਰਦੁਆਰੇ ਲਈ ਲੱਗੀ ਹੈ ਸੇਵਾ ਲਈ, ਬਾਬਾ ਗੁਰਦੇਵ ਸਿੰਘ ਜੀ। ਲੋ ਗੁਰਦੁਆਰੇ ਦੇ ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ, ਬਹੁਤ ਵਧੀਆ ਬਿਲਡਿੰਗ ਬਣ ਰਹੀ ਹੈ। ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ। ਅੱਜ ਨਿਸ਼ਾਨ ਸਾਹਿਬ ਦਾ ਵਿਸਾਖੀ ਦੇ ਦਿਹਾੜੇ ਦੇ ਵਿੱਚ ਚੋਲਾ ਸਾਹਿਬ ਬਦਲਿਆ ਜਾ ਰਿਹਾ ਹੈ। Rozana news point ਦੀ ਟੀਮ ਲਾਈਵ। ਦੋਸਤੋ, ਸਾਡੀ ਟੀਮ ਆਈ ਹੈ ਗੁਰਦੁਆਰਾ ਅਕਾਲਗੜ੍ਹ ਸਾਹਿਬ ਯਾਦਗਾਰ ਬਾਬਾ ਬੰਦਾ ਸਿੰਘ ਬਹਾਦਰ ਬਨੂੜ ਵਿਖੇ। ਇਹ ਗੁਰਦੁਆਰਾ ਇਹਨਾਂ ਦੀ ਕਾਰ ਸੇਵਾ ਕਰ ਰਹੇ ਨੇ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਹਜੂਰ ਸਾਹਿਬ ਵਾਲੇ। ਇੱਥੋਂ ਦੇ ਮੁੱਖ ਸੇਵਾਦਾਰ ਨੇ ਬਾਬਾ ਗੁਰਦੇਵ ਸਿੰਘ ਜੀ। ਸ਼ਬਦ ਕੀਰਤਨ ਚੱਲ ਰਿਹਾ। ਦੋਸਤੋ, ਅੱਜ ਨਿਸ਼ਾਨ ਸਾਹਿਬ ਦੀ ਸੇਵਾ, ਕਿਆ ਬਾਤ ਹੈ, ਹਰੇਕ ਵਿਸਾਖੀ ਨੂੰ ਨਿਸ਼ਾਨ ਸਾਹਿਬ ਦੀ ਸੇਵਾ ਸਿੰਘ ਕਰਦੇ ਨੇ। ਸਿੰਘ ਨਿਸ਼ਾਨ ਸਾਹਿਬ ਦਾ ਚੋਲਾ ਬਦਲਣ ਦੇ ਵਾਸਤੇ ਦੇਖੋ ਸੀੜ੍ਹੀ ਤੇ ਜਾ ਰਿਹਾ। ਬਹੁਤ ਹੀ ਖੂਬਸੂਰਤ ਨਜ਼ਾਰਾ ਸ਼ਹਿਰ ਬਨੂੜ ਨਿਵਾਸੀਆਂ ਲਈ ਇਹ ਦੇਖਣ ਵਾਲਾ। ਦੋਸਤੋ, ਗੁਰਦੁਆਰਾ ਅਕਾਲਗੜ੍ਹ ਸਾਹਿਬ ਬਾਬਾ ਯਾਦਗਾਰ ਬਾਬਾ ਬੰਦਾ ਸਿੰਘ ਬਹਾਦਰ, ਜੋ ਕਿ ਮੇਨ ਰੋਡ ਚੰਡੀਗੜ੍ਹ ਪਟਿਆਲਾ ਰੋਡ ਤੇ ਸਥਿਤ ਹੈ। ਲੋ ਇਸ ਗੁਰਦੁਆਰੇ ਦੇ ਮੇਨ ਮੁੱਖ ਸੇਵਾਦਾਰ ਜਿਹੜੇ ਬਾਬਾ ਗੁਰਦੇਵ ਸਿੰਘ ਜੀ, ਇੱਥੇ ਇਹਨਾਂ ਦੀ ਦੇਖ ਰੇਖ ਦੇ ਵੀ ਸੇਵਾ ਚੱਲ ਰਹੀ ਹੈ। ਇਹਨਾਂ ਦੇ ਵੈਸੇ ਮੇਨ ਇਹਨਾਂ ਦੇ ਇੰਚਾਰਜ ਨੇ ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਨਰਿੰਦਰ ਸਿੰਘ ਜੀ ਹਜੂਰ ਸਾਹਿਬ ਵਾਲੇ ਕਾਰ ਸੇਵਾ ਵਾਲੇ। ਬਹੁਤ ਹੀ ਵਧੀਆ ਤਰੀਕੇ ਨਾਲ ਇਹ ਸ਼ਹਿਰ ਦੀ ਖੂਬਸੂਰਤੀ ਨੂੰ ਇਹ ਦਰਸਾਉਂਦਾ ਹੋਇਆ ਗੁਰਦੁਆਰਾ ਅਕਾਲਗੜ੍ਹ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ। ਆਓ ਗੱਲ ਕਰਦੇ ਹਾਂ ਬਾਬਾ ਗੁਰਦੇਵ ਸਿੰਘ ਜੀ ਨਾਲ। ਤੁਹਾਨੂੰ ਪ੍ਰੋਗਰਾਮ ਦਿਖਾ ਰਹੀ ਹੈ ਵਿਸਾਖੀ ਦੇ ਦਿਹਾੜੇ ਤੇ, ਖਾਲਸੇ ਦੇ ਜਨਮ ਦਿਹਾੜੇ ਤੇ ਬਨੂੜ ਦੇ ਫਲਾਈਓਵਰ ਦੇ ਉੱਪਰ ਖੜੇ ਹਾਂ ਅਸੀਂ। ਫਲਾਈਓਵਰ ਦੇ ਹੇਠਾਂ ਜਿਹੜਾ ਸਲਿੱਪ ਰੋਡ ਹੈ, ਇਹ ਗੁਰਦੁਆਰਾ ਉੱਥੇ ਸਥਿਤ ਹੈ। ਆਓ ਗੱਲ ਕਰਦੇ ਹਾਂ ਬਾਬਾ ਗੁਰਦੇਵ ਸਿੰਘ ਜੀ ਨਾਲ। ਗੁਰਦੁਆਰਾ ਅਕਾਲਗੜ੍ਹ ਸਾਹਿਬ ਯਾਦਗਾਰ ਬਾਬਾ ਬੰਦਾ ਸਿੰਘ ਬਹਾਦਰ, ਤੁਸੀਂ ਸਾਰੇ ਭਲੀ ਭਾਂਤੀ ਜਾਣਦੇ ਹੋ ਬਨੂੜ ਵਾਸੀਓ। ਇਸ ਗੁਰਦੁਆਰੇ ਦੀ ਕਾਰ ਸੇਵਾ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਹਜੂਰ ਸਾਹਿਬ ਵਾਲੇ, ਉਹਨਾਂ ਦੀ ਦੇਖ ਰੇਖ ਵਿੱਚ ਹੋ ਰਹੀ ਆ। ਇਸ ਗੁਰਦੁਆਰੇ ਦੇ ਇੰਚਾਰਜ ਬਾਬਾ ਗੁਰਦੇਵ ਸਿੰਘ ਸਾਡੇ ਦਰਮਿਆਨ ਨੇ। ਆਓ ਬਾਬਾ ਗੁਰਦੇਵ ਸਿੰਘ ਨਾਲ ਗੱਲ ਕਰਦੇ ਹਾਂ ਇਸ ਗੁਰਦੁਆਰੇ ਸੰਬੰਧੀ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਸ ਗੁਰਦੁਆਰੇ ਬਾਰੇ ਚਾਨਣਾ ਪਾਓ ਜਰਾ ਪਹਿਲਾਂ।
ਇਹ ਗੁਰਦੁਆਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਗੁਰਦੁਆਰਾ ਲੰਗਰ ਸਾਹਿਬ ਮਹਾਂਪੁਰਖ ਬਾਬਾ ਨਿਧਾਨ ਸਿੰਘ ਜੀ, ਬਾਬਾ ਹਰਨਾਮ ਸਿੰਘ ਜੀ, ਬਾਬਾ ਆਤਮਾ ਸਿੰਘ ਜੀ, ਬਾਬਾ ਸਾਧੂ ਸਿੰਘ ਜੀ ਮੋਨੀ, ਉਹਨਾਂ ਦੀ ਸੰਪਰਤਾ ਤੋਂ ਮਹਾਂਪੁਰਖ ਬਾਬਾ ਸ਼ੀਸ਼ਾ ਸਿੰਘ ਜੀ ਜੋ ਕਾਰ ਸੇਵਾ ਦੀ ਸੰਪਰਤਾ ਦੇ ਮਹਾਂਪੁਰਖ ਮੁਖੀ ਨੇ, ਜਦੋਂ ਮਹਾਂਪੁਰਖਾਂ ਨੂੰ ਸੰਨ ਤਰਾਸੀ 'ਚ ਦਸਤਾਰਬੰਦੀ ਹੋਈ ਸੀ ਗੁਰਦੁਆਰਾ ਲੰਗਰ ਸਾਹਿਬ ਦੀ, ਉਸ ਵਕਤ ਮਹਾਂਪੁਰਖਾਂ ਦਾ ਪੰਜਾਬ 'ਚ ਕੋਈ ਵੀ ਡੇਰਾ ਤੇ ਬ੍ਰਾਂਚ ਨਹੀਂ ਸੀ। ਇਹ ਫਿਰ ਮਹਾਂਪੁਰਖ ਬਾਬਾ ਸ਼ੀਸ਼ਾ ਸਿੰਘ ਜੀ ਨੇ ਸੰਨ ਪਚਾਸੀ ਛਿਆਸੀ 'ਚ ਲਗਭਗ ਬਾਬਾ ਸ਼ੀਸ਼ਾ ਸਿੰਘ ਜੀ ਨੇ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਇਹ ਡੇਰਾ ਬਣਾਇਆ ਅਤੇ ਇਹ ਡੇਰਾ ਮਹਾਂਪੁਰਖ ਸਿੱਖ ਕੌਮ ਦੀ ਮਹਾਨ ਹਸਤੀ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ 'ਚ ਇਹ ਸਥਾਨ ਬਣਾਇਆ ਗਿਆ ਅਤੇ ਸਾਰੀਆਂ ਜੋ ਰਸਤਾਂ ਬਸਤਾਂ ਇੱਥੇ ਇਕੱਠੀਆਂ ਹੁੰਦੀਆਂ ਹੁੰਦੀਆਂ ਸੀ। ਅਤੇ ਹੁਣ ਦਾਸ ਇੱਥੇ ਮਹਾਂਪੁਰਖ ਬਾਬਾ ਨਰਿੰਦਰ ਸਿੰਘ ਅਤੇ ਬਲਵਿੰਦਰ ਸਿੰਘ ਜੀ ਕਿੰਨੀਓ ਸਥਾਪਿਤ ਕੀਤਾ ਹੋਇਆ ਜਥੇਦਾਰ ਹਾਂ। ਜੋ ਹੁਣ ਨਵੀਂ ਕਾਰ ਸੇਵਾ ਚੱਲ ਰਹੀ ਹੈ, ਲਗਭਗ ਸੌ ਸਵਾ ਸੌ ਕਮਰਾ, ਡੇਢ ਸੌ ਗੱਡੀ ਦੀ ਬੇਸਮੈਂਟ ਜੋ ਇਸ ਸਥਾਨ 'ਤੇ ਬਣ ਰਹੀ ਹੈ। ਅਤੇ ਅੱਜ ਅਸੀਂ ਤੁਹਾਡਾ ਵੀ ਧੰਨਵਾਦ ਕਰਾਂਗੇ। ਖਾਲਸੇ ਦੇ ਜਨਮ ਦਿਹਾੜੇ, ਖਾਲਸੇ ਦੇ ਪ੍ਰਗਟ ਦਿਹਾੜੇ ਵਿਸਾਖੀ ਨੂੰ ਮੁੱਖ ਰੱਖਦੇ ਹੋਏ ਤੁਸੀਂ ਆਏ ਹੋ ਅਤੇ ਜੀ ਆਇਆਂ ਨੂੰ। ਇੱਕ ਤੁਹਾਡੇ ਮਾਧਿਅਮ ਰਾਹੀਂ ਇੱਕ ਮੈਂ ਸਿੱਖ ਕੌਮ ਨੂੰ ਜ਼ਰੂਰ ਬੇਨਤੀ ਕਰਾਂਗਾ ਕਿ ਅਸੀਂ ਅਕਸਰ ਹੀ ਜਿਹੜੇ ਵਿਛੜੇ ਗੁਰਧਾਮਾਂ ਦੀ ਸੇਵਾ ਸੰਭਾਲ ਮੰਗਦੇ ਹਾਂ, ਪਰ ਅਸੀਂ ਕਰਦੇ ਨਹੀਂ। ਮੈਂ ਇੱਕ ਬੇਨਤੀ ਕਰਾਂਗਾ, ਕਿਉਂਕਿ ਜਿੱਥੇ ਅਸੀਂ ਨਨਕਾਣੇ ਤੇ ਪੰਜੇ ਦੀਆਂ ਸੇਵਾਵਾਂ ਮੰਗਦੇ ਹਾਂ, ਇਹਨਾਂ ਗੁਰੂ ਘਰਾਂ ਦੀ ਸੇਵਾ ਸੰਭਾਲ ਹਿੱਤ ਸਾਨੂੰ ਸਰੀਰਕ ਦਸਵੰਧ ਜ਼ਰੂਰ ਕੱਢਣੇ ਚਾਹੀਦੇ ਨੇ। ਜਿਹੜੇ ਨਾ ਸਰੀਰਕ ਦਸਵੰਧ ਕੱਢਣ ਦੀ ਬਦੌਲਤ ਗੁਰੂ ਘਰਾਂ ਤੋਂ ਅਸੀਂ ਬਹੁਤ ਟੁੱਟ ਰਹੇ ਹਾਂ ਅਤੇ ਪਛੜ ਰਹੇ ਹਾਂ, ਜਿਹਦੀ ਬਦੌਲਤ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੇ ਬੱਚੇ ਉਹ ਜੁੜ ਨਹੀਂ ਰਹੇ ਅਤੇ ਨਾ ਜੁੜਨ ਦੇ ਕਾਰਨ ਜਿਹੜੇ ਅਸਥਾਨ ਬਹੁਤ ਸੁੰਦਰ ਅਤੇ ਵੱਡੇ ਬਣ ਰਹੇ ਨੇ, ਪਰ ਜਿਹੜੇ ਅੱਜ ਖਾਲੀ ਹੁੰਦੇ ਸਾਨੂੰ ਮਹਿਸੂਸ ਹੋ ਰਹੇ ਨੇ। ਮੈਂ ਬੇਨਤੀ ਕਰਾਂਗਾ, ਜਿੱਦਾਂ ਮੇਰੇ ਨਾਲ ਅਤੀ ਸਤਿਕਾਰਯੋਗ ਬਾਬਾ ਨਿਰਮਲ ਸਿੰਘ ਜੀ ਨੇ, ਬਹੁਤ ਰੰਗੀ ਵਸਦਾ ਪਰਿਵਾਰ, ਜਿਨ੍ਹਾਂ ਦੇ ਪੋਤੇ ਪੋਤੀਆਂ ਬੇਟੇ ਐਜ ਏ ਸਰਕਾਰੀ ਇੰਪਲਾਈਜ਼ ਮੁਲਾਜ਼ਮ ਵੀ ਨੇ ਅਤੇ ਵਿਦੇਸ਼ਾਂ 'ਚ ਵੀ ਰਹਿੰਦੇ ਨੇ ਇਹਨਾਂ ਦੇ ਪੁੱਤ ਪੋਤੇ। ਅਤੇ ਮੇਰਾ ਖਿਆਲ ਜੇ ਮੈਂ ਧਰਮ ਦੀ ਦੁਨੀਆ 'ਚ ਵੇਖਾਂ ਤਾਂ ਸੌ ਬੰਦੇ ਦਾ ਡੇਲੀ ਗਜਾ ਕਰਕੇ ਪ੍ਰਸ਼ਾਦਾ ਛ ਮੰਗ ਕੇ ਗਜਾ ਕਰਕੇ ਲਿਆ ਕੇ ਛਕਾ ਕੇ ਅਤੇ ਧਰਮ ਦੀ ਕਮਾਈ ਕਰਦੇ ਨੇ। ਅਤੇ ਮੈਂ ਅਕਸਰ ਇਹਨਾਂ ਦਾ ਸਤਿਕਾਰ ਇਸ ਬਿਹੇਵ 'ਤੇ ਵੀ ਬਹੁਤ ਕਰਦਾ। ਕਹਿੰਦੇ ਨੇ ਕੁੱਤਾ ਭੌਂਕਦਾ ਹੁੰਦਾ, ਮੱਝ ਰਿੰਗਦੀ ਹੁੰਦੀ ਏ, ਅਤੇ ਮੈਂ ਤਾਂ ਇਹਨੂੰ ਇੱਕ ਇਲਾਕੇ ਦਾ, ਸਾਹਨੇਵਾਲ ਦੇ ਇਲਾਕੇ ਦਾ ਇੱਕ ਬੱਬਰ ਸ਼ੇਰ ਮੰਨਦਾ ਅਤੇ ਇਹ ਦਹਾੜਦਾ। ਇੰਨੀ ਗੁਰੂ ਸਾਹਿਬ ਨੇ ਇਹਨਾਂ 'ਤੇ ਕਿਰਪਾ ਕੀਤੀ। ਅਤੇ ਮੈਂ ਸਮੁੱਚੀ ਸੰਗਤ ਨੂੰ ਇਹ ਤੁਹਾਡੇ ਮਾਧਿਅਮ ਰਾਹੀਂ ਜ਼ਰੂਰ ਬੇਨਤੀ ਕਰਾਂਗਾ ਕਿ ਜਿਹੜਾ ਸਾਨੂੰ ਸਰੀਰਕ ਦਸਵੰਧ ਜ਼ਰੂਰ ਕੱਢਣਾ ਚਾਹੀਦਾ। ਦੇਖੋ, ਸਮਾਜ ਸਾਡੇ 'ਤੇ ਤੰਜ ਬਹੁਤ ਕੱਸਦਾ, ਪਰ ਮੈਂ ਇਹ ਬੇਨਤੀ ਕਰਾਂਗਾ ਕਿ ਆਪਣੀ ਗੋਤ 'ਤੇ ਸਮਾਜ ਪ੍ਰੌੜ ਕਰਦਾ, ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ 'ਤੇ ਆਪਣੀ ਗੋਤ ਪ੍ਰੌੜ ਨਾਲ ਲਿਖਦਾ, ਅਤੇ ਜੇ ਉਸ ਗੋਤ ਵਾਲੇ ਬੰਦੇ ਨੂੰ ਪੁੱਛੀਏ ਵੀ ਦਸ ਕੁ ਹਜ਼ਾਰ ਦੇ ਵਾਜੇ ਦੇ ਉੱਤੇ ਤੇਰੀ ਗੋਤ ਦਾ ਨਾਂ ਲਿਖਿਆ, ਜਾਂ ਕਿਸੇ ਪਰਿਵਾਰ ਦਾ ਜਾਂ ਤੇਰੇ ਪਿੰਡ ਦਾ, ਅਤੇ ਪਿੰਡ ਦਾ ਗੋਤ ਦਾ ਪ੍ਰੌੜ ਹੈ, ਪਰ ਜੇ ਪੁੱਛਿਆ ਜਾਏ ਤੇਰੇ ਘਰ ਦਾ ਕੋਈ ਰਾਗੀ, ਗ੍ਰੰਥੀ, ਢਾਡੀ, ਕਵੀ, ਕਵੀਸ਼ਰ, ਕਾਰ ਸੇਵਕ, ਨਿਹੰਗ ਸਿੰਘ, ਪੰਜਾਂ ਪਿਆਰਿਆਂ 'ਚ I A S officer, I P S officer, magistrate, ਜੱਜ, ਪਾਇਲਟ, ਅਤੇ ਅਸੀਂ ਕਮਜ਼ੋਰੀਆਂ ਮਹਿਸੂਸ ਕਰਦੇ ਹਾਂ। ਸੋ ਮੈਂ ਇਹ ਤੁਹਾਡੇ ਚੈਨਲ ਰਾਹੀਂ ਜ਼ਰੂਰ ਬੇਨਤੀ ਕਰਾਂਗਾ ਵੀ ਜਿੰਨਾ ਕੁ ਹੋ ਸਕੇ ਜਿਵੇਂ ਤੁਸੀਂ ਖਾਲਸੇ ਦੇ ਜਨਮ ਦਿਹਾੜੇ ਨੂੰ ਮੁੱਖ ਰੱਖ ਕਰਕੇ ਇੱਥੇ ਆਏ ਹੋ, ਮਹਾਂਪੁਰਖਾਂ ਦੇ ਅਸਥਾਨ 'ਤੇ ਆਏ ਹੋ, ਯੋਧਾ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦੇ ਅਸਥਾਨ 'ਤੇ ਆਏ ਹੋ। ਸੋ ਅਤੀ ਸਤਿਕਾਰਯੋਗ ਮੇਰੇ ਨਾਲ ਯੂ ਐਸ ਏ ਅਮਰੀਕਾ ਤੋਂ ਸਰਦਾਰ ਪ੍ਰਿੰਸ ਜੀ, ਜੋ ਇਸ ਪੂਰਾ ਨਾਂ ਲੈਣਾ ਚਾਹੀਦਾ, ਕੀ ਨਾਂ ਜੀ? ਸਤਿੰਦਰ ਸਿੰਘ। ਸਤਿੰਦਰ ਸਿੰਘ ਜੀ ਪ੍ਰਿੰਸ, ਜੋ ਲਾਡਲਾ ਨਾਂ ਪ੍ਰਿੰਸ ਕਹਿ ਕੇ ਲਿਆ ਜਾਂਦਾ ਹੈ, ਰਾਜਦੀਪ ਸਿੰਘ, ਅਤੇ ਮੇਰੇ ਨਾਲ ਹੋਰ ਸੇਵਾਦਾਰ ਨੂਰ ਜੀ ਨੇ, ਬੱਚੇ ਬਹੁਤ ਸੇਵਾ ਕਰਦੇ ਨੇ, ਅਤੇ ਜਪਨੂਰ ਜੀ ਨੇ ਬਹੁਤ ਸਾਥ ਦਿੰਦੇ ਨੇ। ਮੈਂ ਇਹ ਬੇਨਤੀ ਜ਼ਰੂਰ ਕਰਾਂਗਾ, ਇਹ ਸਾਡੇ ਆਉਣ ਵਾਲੇ ਸਮਿਆਂ 'ਚ ਪਛਤਾਵਾ ਦਾ ਵਿਸ਼ਾ ਬਣੇਗਾ ਜੇ ਅਸੀਂ ਤਵੱਜੋ ਨਾ ਦਿੱਤੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸੇਵਾ ਦੇ ਰੂਪ ਹੁੰਦੇ ਨੇ, ਕੋਈ ਤਨ ਮਨ ਅਤੇ ਧਨ ਰੂਪੀ ਸੇਵਾ ਹੁੰਦੀ। ਤੁਹਾਡੇ ਇਸ ਮੀਡੀਏ ਦੇ ਰਾਹੀਂ ਮੈਸੇਜ ਕੌਮ ਦਾ ਕੌਮ ਵਿੱਚ ਜਾਵੇ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਆਇਆਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਗੱਲ ਪੁੱਛਣੀ ਚਾਹਾਂਗੇ, ਬਿਲਡਿੰਗ ਬਣ ਰਹੀ ਆ ਬੇਸਮੈਂਟ ਸਮੇਤ ਤਿੰਨ ਮੰਜ਼ਲਾਂ, ਇਹ ਕੀ ਪ੍ਰੋਜੈਕਟ ਕੀ ਹੈ, ਕੀ ਬਣਾਉਣਾ, ਕੀ ਤੁਹਾਡੇ ਦਿਮਾਗ 'ਚ ਹੈਗਾ ਬਣਨਾ ਚਾਹੀਦਾ ਇੱਥੇ?
ਇਹ ਮਹਾਂਪੁਰਖ ਵੈਸੇ ਸੱਚਾਈ ਤਾਂ ਇਹ ਪੁੱਛੋ ਵੀ ਮੈਂ ਕਿਆਸ ਅਰਾਈਆਂ ਨਹੀਂ ਲਾ ਸਕਦਾ, ਕਿਉਂਕਿ ਇੱਕ ਮਾਲੀ ਹੁੰਦਾ, ਜੇ ਚੌਂਕੀਦਾਰ ਪੁੱਛੇ ਵੀ ਤੂੰ ਮਾਲਕ ਬਾਰੇ ਦੱਸ ਵੀ ਮਾਲਕ ਬਾਰੇ ਕੀ, ਮੈਂ ਮਾਲਕ ਬਾਰੇ ਨਹੀਂ ਦੱਸ ਸਕਦਾ, ਮੈਂ ਇੱਕ ਚੌਂਕੀਦਾਰ ਹਾਂ। ਪਰ ਇਹ ਬਹੁਤ ਵੱਡੀ ਸੋਚ ਲੈ ਕੇ ਮਹਾਂਪੁਰਖ ਕਾਰਜ ਕਰ ਰਹੇ ਨੇ। ਕਹਿੰਦੇ ਨੇ ਆਉਣ ਵਾਲੇ ਸਮਿਆਂ 'ਚ ਹੋ ਸਕਦਾ ਮੋਹਾਲੀ ਦਾ ਏਅਰਪੋਰਟ ਜਿਹੜਾ ਚੰਡੀਗੜ੍ਹ ਦਾ ਇੰਟਰਨੈਸ਼ਨਲ ਏਅਰਪੋਰਟ ਬਣ ਜਾਵੇ, ਅਤੇ ਫਿਰ ਇੱਥੇ ਜਿਹੜੀ ਸੰਗਤ ਹੈ ਹਜ਼ੂਰ ਸਾਹਿਬ ਦੀ ਸੰਗਤ, ਉਹਨੂੰ ਆਉਣ ਜਾਣ ਦੀ ਕੋਈ ਦਿੱਕਤ ਨਾ ਹੋਵੇ। ਲਗਭਗ ਸਵਾ ਕੁ ਸੌ ਕਮਰਾ ਪੂਰਾ ਫੁੱਲ ਲਗਜ਼ਰੀ ਹੋਏਗਾ, ਉਹਦੇ ਵਿੱਚ ਹਰ ਪ੍ਰਕਾਰ ਦੀ ਫੁੱਲ ਸਹੂਲਤ ਹੋਏਗੀ। ਸੋ ਉੱਤੇ ਤਿੰਨ ਮੰਜ਼ਲਾਂ ਕਮਰਿਆਂ ਦੀਆਂ, ਥੱਲੇ ਲੰਗਰ ਹਾਲ ਅਤੇ ਛੇ ਪੰਜਵੀਂ ਮੰਜ਼ਲ ਜਿਹੜੀ ਹੈ ਉਹ ਬੇਸਮੈਂਟ ਦੀ ਹੈ। ਡੇਢ ਸੌ ਪੌਣੇ ਦੋ ਸੌ ਗੱਡੀ ਖੜ੍ਹ ਸਕਦੀ ਹੈ ਜੀ।
ਇਹ ਸਨ ਬਾਬਾ ਗੁਰਦੇਵ ਸਿੰਘ ਜੀ ਕਾਰ ਸੇਵਾ ਵਾਲੇ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬਾਬਾ ਗੁਰਦੇਵ ਸਿੰਘ ਜੀ ਦੇ ਤੇ ਉਹਨਾਂ ਦੇ ਨਾਲ ਆਏ ਸਾਥੀਆਂ ਦਾ। ਮੈਂ ਇੱਕ ਵਾਰ ਫੇਰ ਖਾਲਸੇ ਦੇ ਜਨਮ ਦਿਹਾੜੇ ਤੇ ਆਪਣੇ ਚੈਨਲ ਵੱਲੋਂ ਲੱਖ ਲੱਖ ਵਧਾਈਆਂ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।